ਦੇਖੋ, ਪਹੁਵਿੰਡ ਦੇ ਮਾਮਲੇ ਦਾ ਜਿਹੜਾ ਉੱਥੋਂ ਦੇ ਪ੍ਰਬੰਧਕ ਸੀ, ਜਿਹੜੇ ਉੱਥੋਂ ਦੇ ਪ੍ਰਧਾਨ ਨੇ ਸਾਡੇ ਕਰਨਲ ਸਾਹਿਬ, ਉਹਨਾਂ ਨੇ ਹੀ ਇਸ ਕਹਿੰਦੇ ਹੁੰਦੇ ਆ ਮਾਮਲੇ ਨੂੰ ਜਨਮ ਦਿੱਤਾ ਜਾਂ ਇਹ ਮਾਮਲਾ ਉਹਨਾਂ ਨੇ ਆਪ ਹੀ ਸਹੇੜਿਆ। ਸੋ ਵੇਖੋ, ਇਸ ਗੱਲ ਦੇ ਵਿੱਚ ਤਾਂ ਕਿਤੇ ਵੀ ਕੋਈ ਕਹਿੰਦੇ ਹੁੰਦੇ ਆ ਕੋਈ ਕੋਈ ਵਿਚਾਰ ਹੀ ਨਹੀਂ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ 'ਤੇ ਕਿਸੇ ਤਰ੍ਹਾਂ ਦਾ ਕਿੰਤੂ ਹੋਵੇ। ਸਰਕਾਰ ਇਸ ਗੱਲ ਲਈ ਕਹੇ ਤਾਂ ਕਹੇ, ਸਰਕਾਰ ਦੇ ਲਈ ਜਿਹੜੇ ਇਨਕਲਾਬੀ ਲੋਕ ਹੁੰਦੇ ਨੇ, ਸੰਘਰਸ਼ੀ ਲੋਕ ਹੁੰਦੇ ਨੇ, ਸੱਚ ਬੋਲਣ ਵਾਲੇ ਲੋਕ ਹੁੰਦੇ ਨੇ, ਉਹ ਉਹਨਾਂ ਵਾਸਤੇ ਜਿਹੜਾ ਨਜ਼ਰੀਆ ਵੱਖਰਾ ਰੱਖਦੀ ਆ। ਪਰ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧਕ ਨੇ, ਉਹਨਾਂ ਦੇ ਮਨ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਲਾਹੁਣ ਦੀ ਗੱਲ ਆਵੇ ਅਤੇ ਉਹਦਾ ਜਿਹੜਾ ਉਹ ਉਹਨਾਂ ਦਾ ਜਿਹੜਾ ਬਾਡੀ ਲੈਂਗੁਏਜ ਆ ਉਹ ਬੜੀ ਮਤਲਬ ਖਤਰਨਾਕ ਹੋਵੇ, ਤਾਂ ਫਿਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ। ਦੇਖੋ, ਸੰਤਾਂ ਦੀ ਸ਼ਖਸੀਅਤ ਦੇ ਬਾਰੇ ਬਿਆਨ ਕਰਨ ਦੀ ਮੈਨੂੰ ਲੱਗਦਾ ਵੀ ਕੋਈ ਲੋੜ ਹੀ ਨਹੀਂ ਹੈ, ਉਹ ਆਪਣੇ ਆਪ ਦੇ ਵਿੱਚ ਹੀ ਉਹਨਾਂ ਦਾ ਨਾਮ ਹੀ ਇਸ ਗੱਲ ਲਈ ਕਾਫੀ ਆ। ਅਤੇ ਖਾਸ ਤੌਰ 'ਤੇ ਜਦੋਂ ਆਪਾਂ ਜ਼ਿਕਰ ਕਰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਧਾਰਮਿਕ ਤੌਰ 'ਤੇ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਮਹਾਨ ਸ਼ਹੀਦ ਦਾ ਰੁਤਬਾ ਦਿੱਤਾ ਗਿਆ ਅਤੇ ਹਰ ਸਾਲ ਅਸੀਂ ਬਰਸੀ ਅਕਾਲ ਤਖਤ ਸਾਹਿਬ 'ਤੇ ਮਨਾਈ ਜਾਂਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੀਆਂ ਸਿੱਖ ਜਥੇਬੰਦੀਆਂ ਮਨਾਉਂਦੀਆਂ, ਅਤੇ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਤਸਵੀਰ ਨੂੰ ਹਟਾਉਣ ਦਾ ਜਿਹੜਾ ਮਸਲਾ ਮੈਨੂੰ ਸਮਝ ਤੋਂ ਬਾਹਰ ਆ ਕਿ ਉਹਨਾਂ ਨੇ ਇਹ ਗੱਲ ਕਿਉਂ ਕੀਤੀ, ਮਾੜੀ ਗੱਲ ਕੀਤੀ ਆ। ਉਸ ਗੱਲ ਦਾ ਭਾਵੇਂ ਉਹਨਾਂ ਨੇ ਖਮਿਆਜਾ ਵੀ ਭੁਗਤਿਆ, ਠੀਕ ਆ ਕਿ ਇਸ ਗੱਲ ਨਾਲ ਮੈਂ ਬਾਹਲਾ ਸਹਿਮਤ ਨਹੀਂ ਆ ਕਿ ਜੋ ਉੱਥੇ ਭੰਨਤੋੜ ਹੋਈ, ਪਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਜਦੋਂ ਤੁਸੀਂ ਭਾਵਨਾਵਾਂ ਖੇਡੋਗੇ ਤਾਂ ਫਿਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਆ। ਤੋ ਇਹ ਗੱਲ ਜਿਹੜੀ ਆ ਮੈਨੂੰ ਲੱਗਦਾ ਕਿ ਹੋਰ ਵੀ ਆਉਣ ਵਾਲੇ ਲੋਕਾਂ ਵਾਸਤੇ ਇੱਕ ਸਬਕ ਆ ਕਿ ਸਿੱਖਾਂ ਦੇ ਮਨ ਦੇ ਅੰਦਰ ਆਪਣੇ ਜਿਹੜੇ ਆਗੂ ਅਤੇ ਆਪਣੇ ਸ਼ਹੀਦ ਆ ਉਹਨਾਂ ਦੇ ਲਈ ਕਿੰਨੀ ਕੁ ਜਗ੍ਹਾ, ਇਹ ਉਸ ਗੱਲ ਦਾ ਜਿਉਂਦਾ ਜਾਗਦਾ ਜਿਹੜਾ ਪ੍ਰਤੀਕ ਆ।
ਠੀਕ ਹੈ, ਇੱਕ ਤਰੀਕ ਨੂੰ ਜਿਹੜਾ ਜਿਹੜਾ ਇਜਲਾਸ ਬੁਲਾਇਆ ਗਿਆ S G P C, ਉਹਦੇ ਬਾਰੇ ਥੋੜ੍ਹਾ ਜਿਹਾ।
ਦੇਖੋ, ਅਸੀਂ ਇਸ ਗੱਲ ਲਈ ਬਹੁਤ ਫਿਕਰਮੰਦ ਵੀ ਹਾਂ ਅਤੇ ਚਿੰਤਤ ਵੀ ਹਾਂ ਕਿ ਜਿਹੜਾ ਸੁਲਤਾਨਪੁਰ ਲੋਧੀ ਸਾਹਿਬ ਵਿਖੇ ਗੁਰਦੁਆਰਾ ਜਿਹੜਾ, ਉਸ ਦੇ ਵਿੱਚ ਜਿਹੜੀ ਪੁਲਿਸ ਦਾ ਵੜਨਾ, ਜਿਸ ਢੰਗ ਨਾਲ ਵੜਨਾ, ਕਿ ਉਹ ਜਿਹੜਾ ਮਸਲਾ ਕਿੰਨਾ ਕੁ ਗੰਭੀਰ ਸੀ, ਇਹ ਸਾਰੀਆਂ ਗੱਲਾਂ ਹੁਣ ਤੱਕ ਜਿਹੜੀਆਂ ਸਾਹਮਣੇ ਆ ਚੁੱਕੀਆਂ। ਅਕਾਲ ਤਖਤ ਸਾਹਿਬ ਵੱਲੋਂ ਹੁਕਮ ਦੇ ਤਹਿਤ ਸ਼੍ਰੋਮਣੀ ਕਮੇਟੀ ਨੇ ਇੱਕ ਜਾਂਚ ਵੀ ਕੀਤੀ ਹੈ। ਉਸ ਜਾਂਚ ਦੇ ਵਿੱਚ ਜੋ ਦਿਖਾਈ ਦਿੱਤਾ, ਭਾਵੇਂ ਉਹਦੇ ਵਿੱਚ ਸਰਕਾਰੀ ਪੱਖ ਵੱਲੋਂ ਸਾਡਾ ਕੋਈ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਕੀਤਾ ਗਿਆ, ਪਰ ਇਹਦੇ ਵਿੱਚ ਬਹੁਤ ਗੱਲਾਂ ਦੀ ਸਹਿਯੋਗ ਦੀ ਲੋੜ ਦਿਖਾਈ ਨਹੀਂ ਦੇ ਰਹੀ, ਕਿਉਂਕਿ ਚਸ਼ਮਦੀਦ ਉੱਥੇ ਬਹੁਤ ਬਹੁਤ ਨੇ, ਜਿੱਥੇ ਕਿ ਦਸ ਬਾਰਾਂ ਰਾਊਂਡ ਜਿਹੜੇ ਆ ਗੋਲੀਆਂ ਦੇ ਚੱਲੇ ਨੇ, ਉੱਥੇ ਨਿਸ਼ਾਨ ਵੀ ਨੇ, ਉੱਥੋਂ ਦੇ ਗਵਾਹ ਨੇ। ਉੱਥੇ ਇੱਕ ਜਿਹੜਾ ਹੋਮਗਾਰਡ ਦਾ ਜਿਹੜਾ ਨੌਜਵਾਨ ਆ ਉਹ ਮਾਰਿਆ ਗਿਆ, ਪਤਾ ਨਹੀਂ ਲੱਗ ਰਿਹਾ ਹਾਲੇ ਕਿਹਦੀ ਗੋਲੀ ਨਾਲ ਮਾਰਿਆ ਗਿਆ, ਜਦੋਂ ਕਿ ਦੂਜੇ ਪਾਸਿਓਂ ਕੋਈ ਇਸ ਤਰ੍ਹਾਂ ਦੀ ਗੱਲ ਦਿਖਾਈ ਨਹੀਂ ਦਿੱਤੀ, ਭਾਵੇਂ ਕਿ ਹਾਲੇ ਜਾਂਚ ਦਾ ਵਿਸ਼ਾ ਹੈ। ਪਰ ਮੈਂ ਇਹ ਗੱਲ ਕਰਦਾ ਕਿ ਚਾਰ ਵਜੇ ਉੱਠ ਕੇ ਅਤੇ ਗੁਰਦੁਆਰੇ 'ਤੇ ਧਾਵਾ ਕਰਨਾ, ਜਦੋਂ ਕਿ ਉਦੋਂ ਪਹਿਲਾਂ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਨਹੀਂ ਹੈ, ਇਹ ਗੱਲ ਠੀਕ ਹੈ ਕਿ ਕਿਸੇ ਦਾ ਕਿਸੇ ਨਾਲ ਹਿੱਤ ਹੋ ਸਕਦਾ, ਪਰ ਇਹ ਗੱਲ ਜਿਹੜੀ ਹੈ ਬੈਠ ਕੇ ਸੁਲਝਾਉਣੀ ਸ਼ੁਰੂ ਹੋ ਚੁੱਕੀ ਸੀ। ਪਰ ਜਿਸ ਤਰ੍ਹਾਂ ਦਾ ਉਹਨਾਂ ਦਾ ਨਜ਼ਰੀਆ ਸੀ, ਉਹ ਸਰਕਾਰ ਦਾ ਇਸ ਗੱਲ ਪ੍ਰਤੀ ਕੋਈ ਜਵਾਬਦੇਹੀ ਨਾ ਕਰਨੀ, ਇਹ ਗੁਰਦੁਆਰੇ ਦੇ ਵਿੱਚ ਜਿਹੜੀ ਆ ਪਵਿੱਤਰਤਾ ਭੰਗ ਕਰਨ ਵਾਲੀ ਗੱਲ, ਪੁਲਿਸ ਦਾ ਵੜਨਾ, ਜੋ ਹਾਲਾਤ ਨੇ, ਤੇ ਉਹ ਤੋਂ ਬਾਅਦ ਜਿਹੜੀ ਹੋਰ ਮਾੜੀ ਗੱਲ ਆ ਕਿ ਇਹਦੀ ਜਿਹੜੀ ਜਾਂਚ ਹੈ ਉਹ ਵੀ ਉਸੇ ਐਸਐਸਪੀ ਦੇ ਅੰਡਰ ਹੀ ਦੇ ਦਿੱਤੀ ਗਈ ਜਿਹੜੇ ਐਸਐਸਪੀ ਨੇ ਅੰਦਰ ਗੋਲੀ ਚਲਵਾਈ, ਤੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਗੋਲੀ ਕਿਸ ਦੇ ਕਹਿਣ ਤੇ ਚੱਲੀ। ਹਾਲੇ ਤੱਕ ਇਸ ਗੱਲ ਦਾ ਨਿਰਣਾ ਸਰਕਾਰ ਦਾ ਪੱਖ ਨਹੀਂ ਦੱਸ ਸਕਿਆ। ਸੋ ਉਹਦੇ ਤੋਂ ਇਲਾਵਾ ਜਿਹੜੀਆਂ ਸਾਡੀਆਂ ਜਥੇਬੰਦੀਆਂ ਆਪਣੇ ਆਪ ਨੂੰ ਵੱਡੀਆਂ ਚੇਤੰਨ ਵੀ ਸਮਝਦੀਆਂ ਨੇ ਤੇ ਆਪਣੇ ਆਪ ਨੂੰ ਉਹ ਵੱਡੇ ਦਾਅਵੇ ਵੀ ਕਰਦੀਆਂ ਨੇ, ਤੇ ਸਾਨੂੰ ਇਹ ਵੱਡਾ ਅਫਸੋਸ ਆ ਕਿ ਉਹਨਾਂ ਵੱਲੋਂ ਅੱਜ ਤੱਕ ਇਸ ਮੁੱਦੇ ਤੇ ਕਿਸੇ ਤਰ੍ਹਾਂ ਦੀ ਕੋਈ ਜਿਵੇਂ ਚਾਰਾਜੋਈ ਨਹੀਂ ਕੀਤੀ ਗਈ, ਈਵਨ ਕਿ ਬਿਆਨਬਾਜ਼ੀ ਵੀ ਨਹੀਂ ਕੀਤੀ ਗਈ, ਜਿਹਦੇ 'ਚ ਲੱਗਦਾ ਕਿ ਉਹ ਸਰਕਾਰ ਦਾ ਪੱਖ ਜਿਹੜਾ ਉਹ ਡਟ ਕੇ ਪੂਰਨ ਦੀ ਜਿਹੜੀ ਆ ਉਹਨਾਂ ਦੀ ਮਨਸ਼ਾ ਦਿਖਾਈ ਦੇ ਰਹੀ ਹੈ। ਸੋ ਇਸ ਗੱਲ ਨੂੰ ਮੱਦੇਨਜ਼ਰ, ਫਿਕਰਮੰਦੀ ਨੂੰ ਲੈ ਕੇ ਕਿ ਇਸ ਤਰ੍ਹਾਂ ਦੀਆਂ ਜੇ ਘਟਨਾਵਾਂ ਵਾਪਰਨਗੀਆਂ ਤੇ ਮੀਡੀਆ ਜਾਂ ਜਿਹੜੇ ਪੰਥਕ ਜਥੇਬੰਦੀਆਂ ਜੇ ਇਸ ਗੱਲ ਦੇ ਲਈ ਡਟ ਕੇ ਨਹੀਂ ਆਉਣਗੀਆਂ ਤੇ ਸਰਕਾਰਾਂ ਦੇ ਪ੍ਰਭਾਵ 'ਚ ਰਹਿਣਗੀਆਂ, ਤੇ ਇਹ ਬੜੀ ਮਾੜੀ ਗੱਲ ਹੈ। ਇਸ ਗੱਲ ਲਈ ਵਿਚਾਰ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਡੋਕਟਰ ਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਜਨਰਲ ਇਜਲਾਸ ਸੱਦਿਆ ਗਿਆ, ਜਿਹਦੇ ਵਿੱਚ ਪਹਿਲੀ ਤਰੀਕ ਨੂੰ ਜਿਹੜਾ ਕਿ ਵਿਚਾਰਾਂ ਹੋਣਗੀਆਂ।
ਕੱਲ੍ਹ ਇੱਕ ਨਿਹੰਗ ਸਿੰਘ ਜਥੇਬੰਦੀ ਵੱਲੋਂ ਵੀ ਅ, ਮੈਂ- ਮੈਮੋਰੰਡਮ ਦਿੱਤਾ ਗਿਆ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਿ ਨਿਰਪੱਖ ਜਾਂਚ ਕਰਾਏ, ਕਿ ਜਾਂਚ ਠੀਕ ਨਹੀਂ ਹੋਈ, ਉਹਨਾਂ ਵੀ ਸਵਾਲ ਚੁੱਕੇ ਨੇ।
ਨਹੀਂ, ਚਲੋ ਹਰ ਬੰਦੇ ਦਾ ਆਪਣਾ ਪੱਖ ਹੈ, ਉਹ ਗੱਲ ਕਰ ਸਕਦੇ ਆ, ਪਰ ਅਸੀਂ ਤਾਂ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕੀਤੀ ਗਈ ਆ, ਮੈਨੂੰ ਲੱਗਦਾ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ